ਸਤਿ ਸ੍ਰੀ ਅਕਾਲ ਜੀ, ਮੈਂ ਬਾਲਾ ਮਗਰਿੰਦਪੁਰਾ ਆਪ ਜੀ ਦੇ ਨਾਲ ਕੁਝ ਵਿਚਾਰ ਚਰਚਾ ਕਰਨੀਆਂ ਨੇ। ਤੁਸੀਂ ਉੱਤੇ ਕੈਪਸ਼ਨ ਲਿਖਿਆ ਹੋਵੇਗਾ, ਕਿਉਂ ਕੀ ਬੋਲਿਆ ਸੁਰਿੰਦਰ ਸਿੰਘ ਸੋਢੀ ਬਾਰੇ ਗਿਆਨੀ ਬੂਟਾ ਸਿੰਘ। ਗਿਆਨੀ ਨਹੀਂ ਮੈਂ ਉਹਨੂੰ ਕਹੂੰਗਾ, ਕਿਉਂਕਿ ਅਗਿਆਨਤਾ ਭਰੀਆਂ ਉਹਦੇ ਵਿੱਚ ਗੱਲਾਂ ਨੇ, ਅਗਿਆਨਤਾ ਭਰੀਆਂ ਗੱਲਾਂ ਨੇ। ਗੋਲਕ ਚੋਰ ਦੇ ਨਾਮ ਨਾਲ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਉਹ ਕੌਣ ਹੈ। ਉਹ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈ, ਸੋਸ਼ਲ ਮੀਡੀਆ 'ਤੇ ਜੋ ਪੈਂਦਾ ਹੈ ਉਹ ਹਰ ਕੋਈ ਸੱਚ ਸਮਝ ਲੈਂਦਾ ਹੈ, ਕਿਉਂਕਿ ਜਦੋਂ ਸੋਸ਼ਲ ਮੀਡੀਆ 'ਤੇ ਪੈ ਗਈ ਜਿਹੜੀ ਚੀਜ਼, ਲੋਕਾਂ ਨੇ ਦੂਸਰੀ ਸਰਚ ਕਰਕੇ ਨਹੀਂ ਦੇਖਣੀ ਕਿ ਉਸ ਦਾ ਜਿਸ ਬਾਰੇ ਇਹ ਬੋਲ ਰਿਹਾ ਹੈ ਉਸਨੇ ਕਿਉਂ ਤੇ ਕਿਵੇਂ ਦਾ ਬੰਦਾ ਸੀ, ਉਹ ਕਿੱਥੋਂ ਦਾ ਰਹਿਣ ਵਾਲਾ ਸੀ ਤੇ ਕਿੱਦਾਂ ਦਾ ਉਹਦਾ ਸੁਭਾਅ ਸੀ। ਇਸ ਕਰਕੇ ਉਹ ਜੋ ਸੁਰਿੰਦਰ ਸਿੰਘ ਸੋਢੀ ਬਾਰੇ ਉਹ ਬੋਲ ਰਿਹਾ ਹੈ, ਉਹ ਸੁਰਿੰਦਰ ਸਿੰਘ ਸੋਢੀ ਸੰਤਾਂ ਵੇਲੇ ਦਾ ਇੱਕ ਮਹਾਨ ਯੋਧਾ ਹੋਇਆ ਹੈ, ਜੋ ਕਿ ਪਟੜੀ ਦੇ ਉੱਤੇ ਬੁਲਟ ਚਲਾ ਲੈਂਦਾ ਸੀ। ਉਸ ਦਾ ਜਨਮ 1962 ਈਸਵੀ ਵਿੱਚ ਹੋਇਆ ਹੈ। ਉਹਨਾਂ ਦੇ ਪਿਤਾ ਜਥੇਦਾਰ ਦਲਜੀਤ ਸਿੰਘ ਤੇ ਮਾਤਾ ਨਰਿੰਦਰ ਕੌਰ ਸਨ। ਨਿੱਕੇ ਹੁੰਦਿਆਂ ਉਹ ਸਦੀਵੀ ਵਿਛੋੜਾ ਗਏ, ਉਹ ਦੇ ਗਏ ਸੀ ਤੇ ਦਾਦੀ ਜੀ ਨੇ ਉਸ ਦਾ ਪਾਲਣ ਪੋਸ਼ਣ ਕੀਤਾ ਸੀ। ਉਹਨਾਂ ਦਾ ਕਈ ਪੁਲਿਸ ਅਫਸਰਾਂ ਨੂੰ ਮਾਰਨ ਤੇ ਕਈ ਵੱਡੇ ਚੌਧਰੀ ਜੋ ਜ਼ੁਲਮ ਵਗੈਰਾ ਕਰਦੇ ਸਨ, ਉਹਨਾਂ ਨੂੰ ਸੋਧਾ ਲਾਉਣ ਵਿੱਚ ਨਾਮ ਚਰਚਾ ਦੇ ਵਿੱਚ ਆਉਂਦਾ ਸੀ ਤੇ ਕਈ ਬੱਚੀਆਂ ਦੇ ਉਸਨੇ ਘਰ ਵੀ ਵਸਾਏ ਸਨ ਤੇ ਕਈਆਂ ਗਰੀਬ ਪਰਿਵਾਰਾਂ ਦੇ ਉਸਨੇ ਮਦਦ ਕੀਤੀ ਸੀ। ਉਸ ਬਾਰੇ ਜੋ ਇਹ ਬੋਲ ਰਿਹਾ ਕਿ ਉਸਨੇ ਬਲਜੀਤ ਕੌਰ, ਜੋ ਕਿ ਸੁਰਿੰਦਰ ਛਿੰਦਾ ਸੀਗਾ, ਇੱਕ 70 ਵੇਲੇ ਦੇ ਦਹਾਕੇ ਦਾ ਇੱਕ ਬਦਮਾਸ਼ ਸੀਗਾ, ਉਸਨੇ ਜਲੰਧਰ ਦਾ ਰਹਿਣ ਵਾਲਾ ਸੀ ਤੇ ਜਲੰਧਰ ਕਚਹਿਰੀਆਂ ਦੇ ਵਿੱਚ ਉਸਨੇ ਇੱਕ ਕਤਲ ਕੀਤੇ ਸੀਗੇ ਕਚਹਿਰੀਆਂ ਦੇ ਵਿੱਚ। ਇਸ ਕਰਕੇ ਉਹ ਬਾਗੀ ਸੀ, ਪੁਲਿਸ ਉਸ ਦੀ ਭਾਲ ਕਰ ਰਹੀ ਸੀ ਤੇ ਉਸ ਦੀ ਜੋ ਮਸ਼ੂਕ ਲਾ ਲਓ, ਕਿਉਂਕਿ ਮਸ਼ੂਕ ਹੀ ਕਵਾਂਗੇ, ਉਹ ਬਲਜੀਤ ਕੌਰ ਸੀ, ਦੂਜੀ ਥਾਂ ਤੇ ਵਿਆਹੀ ਹੋਈ ਸੀ। ਦੂਜੀ ਥਾਂ ਤੇ ਜਦੋਂ ਵਿਆਹੀ ਹੋਈ ਸੀ ਤਾਂ ਇਹ ਉਸ ਨੂੰ ਕੱਢ ਕੇ ਲੈ ਕੇ ਆਇਆ ਸੀ, ਕੱਢ ਕੇ ਲੈ ਕੇ ਆਇਆ ਸੀ। ਉਸ ਦਾ ਕਹਿ ਰਹੇ ਉਹ ਗਿਆਨੀ ਬੂਟਾ ਜੋ ਗੋਲਕ ਚੋਰ ਹੈ, ਉਹ ਕਹਿ ਰਿਹਾ ਹੈ ਕਿ ਬਲਾਤਕਾਰ ਕੀਤਾ ਸੁਰਿੰਦਰ ਸਿੰਘ ਸੋਢੀ ਨੇ। ਸੁਰਿੰਦਰ ਸਿੰਘ ਸੋਢੀ ਦੇ ਸੰਤ ਉਹਨਾਂ ਬਾਰੇ ਕਹਿੰਦੇ ਹੁੰਦੇ ਸਨ ਕਿ ਇਹ ਮੇਰੀ ਸੱਜੀ ਬਾਂਹ ਹੈ। ਜਦੋਂ ਉਸ ਦਾ ਕਤਲ ਹੋਇਆ ਸੀ ਤਾਂ ਸੰਤਾਂ ਦੇ ਮੂੰਹੋਂ ਕਈਆਂ ਨੇ ਕਿਹਾ ਸੁਣਿਆ ਕਿ ਸੰਤਾਂ ਨੇ ਕਿਹਾ ਸੀ ਕਿ ਇਹ ਸੱਜੀ ਬਾਂਹ ਵੱਢਤੀ ਅੱਜ ਮੇਰੀ, ਸੱਜੀ ਬਾਂਹ ਵੱਢਤੀ, ਤੇ ਉਸ ਦੇ ਬਾਰੇ ਇਹ ਗਲਤ ਬੋਲ ਰਿਹਾ, ਕਿਉਂਕਿ ਜਦੋਂ ਕੋਈ ਬੰਦਾ ਇਸ ਬਾਰੇ ਨਾ ਜਾਣਦਾ ਹੋਵੇ, ਅਗਿਆਨਤਾ ਭਰੀਆਂ ਗੱਲਾਂ ਕਰਦੇ ਹੋਵੇ, ਤੇ ਉਸ ਨੂੰ ਨਹੀਂ ਸੁਣਨਾ ਚਾਹੀਦਾ। ਇਹ ਤੁਸੀਂ ਇਸ ਜੋ ਗਿਆਨੀ ਬੂਟਾ ਸਿੰਘ ਆਪਣੇ ਆਪ ਨੂੰ ਕਹਿੰਦਾ, ਇਸ ਨੂੰ ਤੁਸੀਂ ਸੁਣਨਾ ਬੰਦ ਕਰੋ, ਇਸ ਦੀਆਂ ਵੀਡੀਓ ਵੇਖਣੀਆਂ ਬੰਦ ਕਰੋ, ਕਿਉਂਕਿ ਇਸ ਨੇ ਜਿਸ ਪਾਸੇ ਸਾਰਾ ਪੰਜਾਬ ਹੁੰਦਾ ਹੈ ਉਸ ਤੋਂ ਇਹ ਉਲਟ ਹੁੰਦਾ ਹੈ। ਉਲਟ ਇਸ ਕਰਕੇ ਕਿਉਂਕਿ ਕੰਚਨਾ ਦੇ ਕਤਲ ਨੂੰ ਇਹ ਕਹਿ ਰਿਹਾ ਕਿ ਸਹੀ ਹੈ। ਕੰਚਨਾ ਤਿਵਾੜੀ ਜਿਹੜੀ ਆ ਪਿਛਲੇ ਦਿਨੀ ਅੰਮ੍ਰਿਤਪਾਲ ਮਹਿਰੋਂ ਨੇ ਕਤਲ ਕੀਤਾ, ਉਸ ਨੂੰ ਸਹੀ ਕਹਿ ਰਿਹਾ ਹੈ, ਕਹਿ ਰਿਹਾ ਅੰਮ੍ਰਿਤਪਾਲ ਮਹਿਰੋਂ ਨੇ ਬਲਾਤਕਾਰ ਕੀਤਾ। ਤੇ ਉਸ ਦੇ ਨਾਲ ਨਾਲ ਹੀ ਇਹ ਹੁਣ ਸੁਰਿੰਦਰ ਸਿੰਘ ਸੋਢੀ ਜੋ ਮਹਾਨ ਯੋਧੇ ਹੋਏ ਨੇ, ਉਸ ਬਾਰੇ ਵੀ ਇਹ ਕਹਿ ਰਿਹਾ ਕਿ ਉਸਨੇ ਬਲਜੀਤ ਕੌਰ ਜੋ ਉਸ ਵੇਲੇ ਦੀ ਸੁਰਿੰਦਰ ਸਿੰਦੇ ਦੀ ਮਸ਼ੂਕ ਸੀ, ਉਸ ਦਾ ਬਲਾਤਕਾਰ ਕੀਤਾ ਉਸ ਦਾ, ਕਿਉਂਕਿ ਬਲਜੀਤ ਕੌਰ ਸੁਰਿੰਦਰ ਸਿੰਘ ਸੋਢੀ ਦੇ ਕਤਲ ਵਿੱਚ ਸ਼ਾਮਿਲ ਸੀ। ਜਿਸ ਟਾਈਮ ਕਤਲ ਹੋਇਆ ਉਸ ਟਾਈਮ ਉੱਥੇ ਸ਼ਾਮਿਲ ਸੀ। ਉਸਨੇ ਸੰਤਾਂ ਕੋਲੇ ਆ ਕੇ ਜਦੋਂ ਸੁਰਿੰਦਰ ਸਿੰਘ ਸੋਢੀ ਨੂੰ 7 ਗੋਲੀਆਂ ਮਾਰੀਆਂ ਸਨ, 7 ਗੋਲੀਆਂ ਮਾਰੀਆਂ ਸਨ। ਸੁਰਿੰਦਰ ਸਿੰਘ ਸਿੰਦਾ ਸੀ, ਇੱਕ ਢਾਬੇ ਦਾ ਮਾਲਕ ਸੀਗਾ, ਢਾਬਾ ਸਿੰਧੀ ਢਾਬਾ ਸੀ, ਮੇਰੇ ਖਿਆਲ ਨਾਲ ਸਿੰਧੀ ਢਾਬਾ ਸੀ। ਉੱਥੇ ਬੈਠ ਕੇ ਸੁਰਿੰਦਰ ਸਿੰਘ ਸੋਢੀ ਕਿਤੋਂ ਆ ਰਿਹਾ ਸੀ ਤਾਂ ਉਸਨੂੰ ਉਸਨੇ ਕਿਹਾ ਸੀਗਾ ਕਿ ਆ ਜਾ ਭਾਈ, ਆਪਾਂ ਚਾਹ ਪੀਂਦੇ ਹਾਂ। ਜਦੋਂ ਸੋਢੀ ਉੱਥੇ ਪਹੁੰਚਿਆ ਤਾਂ ਸੋਢੀ ਨੂੰ ਉਸਨੇ 7 ਗੋਲੀਆਂ ਮਾਰੀਆਂ ਸਨ ਤੇ ਸਿੰਘਾਂ ਨੇ ਐਲਾਨ ਕੀਤਾ ਸੀ ਕਿ 24 ਘੰਟਿਆਂ ਦੇ ਵਿੱਚ ਅਸੀਂ ਇਸ ਦਾ ਬਦਲਾ ਲਵਾਂਗੇ। ਤਾਂ ਹੋਇਆ ਵੀ ਇੱਦਾਂ, ਜੋ ਵੀ ਇਸ ਕਤਲ ਦੇ ਵਿੱਚ ਸਨ ਸਾਰਿਆਂ ਨੂੰ ਵਾਰੋ ਵਾਰੀ ਮਾਰਿਆ ਗਿਆ। ਜਦੋਂ ਇਹ ਕਤਲ ਹੋਇਆ ਤਾਂ ਬਲਜੀਤ ਕੌਰ, ਜਿਸ ਦਾ ਕਹਿ ਰਿਹਾ ਕਿ ਸੁਰਿੰਦਰ ਸਿੰਘ ਸੋਢੀ ਨੇ ਬਲਾਤਕਾਰ ਕੀਤਾ, ਉਹ ਇਸ ਤਰ੍ਹਾਂ ਹੀ ਭਾਈ ਸੰਤ ਜਰਨੈਲ ਸਿੰਘ ਭਿੰਡਰਾਂ ਸਾਹਮਣੇ ਜਾ ਕੇ ਖੜੀ ਹੋ ਗਈ ਕਿ ਸੁਰਿੰਦਰ ਸਿੰਘ ਸੋਢੀ ਨੇ ਮੇਰਾ ਬਲਾਤਕਾਰ ਕੀਤਾ। ਜਦੋਂ ਸਿੰਘਾਂ ਨੇ ਥੋੜ੍ਹਾ ਜਿਹਾ ਕਰੜੇ ਸੁਭਾਅ ਨਾਲ ਪੁੱਛਿਆ, ਥੋੜ੍ਹਾ ਤਲਖੀ ਨਾਲ ਪੁੱਛਿਆ, ਤਾਂ ਉਸਨੇ ਸਭ ਸੱਚ ਸੱਚ ਦੱਸ ਦਿੱਤਾ ਕਿ ਸੁਰਿੰਦਰ ਸਿੰਘ ਸੋਢੀ ਦਾ ਅਸੀਂ ਕਤਲ ਕਰ ਦਿੱਤਾ ਤੇ ਇਸ ਦੇ ਵਿੱਚ ਆਹ ਬੰਦਾ ਸ਼ਾਮਿਲ ਹੈ, ਅਸੀਂ ਉਸ ਦਾ ਇਸ ਢਾਬੇ 'ਤੇ ਕਤਲ ਕੀਤਾ ਹੈ, ਇੱਥੇ ਉਸ ਦੀ ਲਾਸ਼ ਪਈ ਹੈ। ਤਾਂ ਸਿੰਘਾਂ ਨੇ ਗੁੱਸੇ ਦੇ ਵਿੱਚ ਉਸ ਨੂੰ ਉੱਥੇ ਹੀ ਕਹਿੰਦੇ ਨੇ ਕਿ ਮਾਰ ਦਿੱਤਾ ਸੀ। ਉਸ ਬਾਰੇ ਕੋਈ ਜ਼ਿਆਦਾ ਗੱਲ ਬਾਹਰ ਨਹੀਂ ਸੀ ਆਈ। ਉਸ ਬਾਰੇ ਤੁਹਾਡੇ ਕੋਲੇ ਜ਼ਰੂਰ ਅੱਗੇ ਵੀਡੀਓ ਸਰਚ ਕਰਕੇ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ ਕਿ ਬਲਜੀਤ ਕੌਰ ਕਿੱਥੋਂ ਦੀ ਸੀ, ਕਿਵੇਂ ਸੀ, ਕੌਣ ਸੀ। ਪਰ ਇਹ ਸੱਚ ਹੈ ਕਿ ਉਹ ਜੋ ਬੂਟੇ ਨੇ ਵੀਡੀਓ ਪਾਈ ਹੈ, ਗੋਲਕ ਚੋਰ ਨੇ, ਉਹ ਬਿਲਕੁਲ ਗਲਤ ਹੈ। ਤੁਸੀਂ ਉਸ ਟਾਈਮ 'ਤੇ ਜੋ ਮੌਜੂਦਾ ਸਿੰਘ ਸਨ ਉਹਨਾਂ ਤੋਂ ਪੁੱਛ ਸਕਦੇ ਹੋ ਇਹ ਕੀ ਹੋਇਆ ਸੀ, ਜਾਂ ਉਹਨਾਂ ਟਾਈਮ ਦੇ ਜੋ ਕੋਈ ਬਜ਼ੁਰਗ ਸਨ, ਕੋਈ ਵੀ ਸਨ, ਉਹਨਾਂ ਤੁਸੀਂ ਪੁੱਛ ਸਕਦੇ ਹੋ, ਦੇਖ ਸਕਦੇ ਹੋ ਕਿ ਇਹ ਕਦੋਂ ਹੋਇਆ ਸੀ। ਇਹ ਤੁਸੀਂ ਸੁਰਿੰਦਰ ਸਿੰਘ ਸੋਢੀ ਬਾਰੇ ਉਸਨੇ ਜੋ ਗਲਤ ਬੋਲਿਆ, ਇਹ ਨਹੀਂ ਬੋਲਣਾ ਚਾਹੀਦਾ ਸੀ। ਇਸ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਵੀਡੀਓ ਨੂੰ ਤੁਸੀਂ ਅਵੋਇਡ ਕਰੋ, ਕਿਉਂਕਿ ਜਦੋਂ ਜੋ ਕੋਈ ਗਲਤ ਚੀਜ਼ ਹੁੰਦੀ ਹੈ ਉਸ ਨੂੰ ਨਾ ਸੁਣੋ ਤਾਂ ਚੰਗੀ ਗੱਲ ਹੈ, ਕਿਉਂਕਿ ਜਦੋਂ
ਇਕੱਠੇ ਕਰਦੇ ਜੋ ਮੈਂ ਕੱਢਿਆ।
ਜੋ ਗਲਤ ਚੀਜ਼ਾਂ ਹੁੰਦੀਆਂ ਨੇ, ਉਹ ਦਿਮਾਗ ਦੇ ਉੱਤੇ ਅਸਰ ਕਰਦੀਆਂ ਨੇ ਤੇ ਬੰਦਾ ਉਸ ਤਰ੍ਹਾਂ ਦਾ ਹੀ ਸੋਚਦਾ ਹੈ। ਇਸ ਕਰਕੇ ਆਪਾਂ ਨੂੰ ਇਹ ਚੀਜ਼ਾਂ ਨੂੰ ਨਹੀਂ ਵੇਖਣਾ ਚਾਹੀਦਾ, ਨਹੀਂ ਸੁਣਨਾ ਚਾਹੀਦਾ, ਸਹੀ ਜਾਣਕਾਰੀ ਨੂੰ ਹਾਸਲ ਕੀਤਾ ਜਾਣਾ ਚਾਹੀਦਾ। ਇੱਕ ਪੰਜਾਬ ਸਿਆਂ ਪੇਜ ਹੈ, ਉਸ ਦੇ ਉੱਤੇ ਬਾਇਓਗ੍ਰਾਫੀ ਪਈ ਹੈ, ਤੁਸੀਂ ਵੇਖ ਸਕਦੇ ਹੋ। ਸੁਰਿੰਦਰ ਸਿੰਘ ਸੋਢੀ ਬਾਰੇ ਪੂਰੀ ਉਹਨਾਂ ਨੇ ਡਿਟੇਲ ਦੇ ਵਿੱਚ ਦੱਸਿਆ ਕਿ ਉਹ ਕਿਸ ਤਰ੍ਹਾਂ ਦੇ ਸੀ, ਕਿਸ ਤਰ੍ਹਾਂ ਦਾ ਉਹਦਾ ਸੁਭਾਅ ਸੀ, ਕਿਉਂਕਿ ਉਹਨਾਂ ਨੇ ਕਈ ਬੱਚਿਆਂ ਦੇ ਘਰ ਵਸਾਏ ਸਨ ਤੇ ਇਸ ਕਰਕੇ ਉਹ ਘਰ ਵਸਾਉਣ ਵਾਲਾ ਬੰਦਾ ਕਿਸ ਤਰ੍ਹਾਂ ਬਲਾਤਕਾਰ ਸਤਿਕਾਰ ਕਰ ਸਕਦਾ। ਅੱਜ ਵੀ ਉਹ ਧੀਆਂ ਆਪਣੇ ਘਰਾਂ ਵਿੱਚ ਵਸਦੀਆਂ ਨੇ ਜਿਨ੍ਹਾਂ ਦੇ ਉਹਨਾਂ ਨੇ ਘਰ ਵਸਾਏ ਸਨ। ਤੁਸੀਂ ਜ਼ਰੂਰ, ਅਸੀਂ ਉਹਨਾਂ ਦੇ ਜੋ ਦੋਸਤ ਸਨ, ਅਸੀਂ ਉਹਨਾਂ ਦਾ ਇੰਟਰਵਿਊ ਕਰਾਂਗੇ। ਸੁਰਿੰਦਰ ਸਿੰਘ ਸੋਢੀ ਦੇ ਦੋਸਤ ਸਨ, ਉਹਨਾਂ ਦਾ ਉਹਨਾਂ ਨੇ ਗੱਲਬਾਤ ਹੋ ਰਹੀ ਹੈ, ਮੇਰੀ ਹੋਈ ਸੀ, ਕੀਤੀ ਹੈ। ਕੱਲ੍ਹ ਜਾਂ ਪਰਸੋਂ ਤੱਕ ਉਹਨਾਂ ਨਾਲ ਮੁਲਾਕਾਤ ਹੋਵੇਗੀ, ਤੁਹਾਡੇ ਸਾਹਮਣੇ ਸਾਰੀ ਜਾਣਕਾਰੀ ਹਾਸਲ ਦੇਵਾਂਗੇ ਕਿ ਉਹ ਕਿਸ ਤਰ੍ਹਾਂ ਉਹਨਾਂ ਦੀ ਸ਼ਹੀਦੀ ਹੋਈ, ਕਿਸ ਤਰ੍ਹਾਂ ਦਾ ਉਹਨਾਂ ਦਾ ਕਿਰਦਾਰ ਸੀ ਤੇ ਕਿੱਦਾਂ ਦੇ ਸਨ। ਅਸੀਂ ਜ਼ਰੂਰ ਤੁਹਾਡੇ ਸਾਹਮਣੇ ਇੰਟਰਵਿਊ ਜਲਦੀ ਲਿਆਵਾਂਗੇ 2-3 ਦਿਨ ਦੇ ਵਿੱਚ, ਕਿਉਂਕਿ ਜੋ ਇਹ ਗਲਤ ਚੀਜ਼ਾਂ ਹੁੰਦੀਆਂ ਨੇ, ਇਹ ਨਹੀਂ ਸੁਣਨੀਆਂ ਚਾਹੀਦੀਆਂ, ਨਾ ਹੀ ਵੇਖਣੀਆਂ ਚਾਹੀਦੀਆਂ ਨੇ। ਜਦੋਂ ਆਪਾਂ ਗਲਤ ਚੀਜ਼ਾਂ ਸੁਣਦੇ ਹਾਂ ਤਾਂ ਸਾਡੇ ਦਿਮਾਗ 'ਤੇ ਬਹੁਤ ਅਸਰ ਹੁੰਦਾ ਹੈ। ਇਸ ਕਰਕੇ ਗਿਆਨੀ ਬੂਟਾ ਜੋ ਆਪਣੇ ਆਪ ਨੂੰ ਕਹਿੰਦਾ ਹੈ, ਉਹ ਗਿਆਨੀ ਤਾਂ ਹੈ ਨਹੀਂ। ਮੈਂ ਤਾਂ ਇਹੀ ਕਹਾਂਗਾ, ਗਿਆਨੀ ਹੈ ਹੀ ਨਹੀਂ, ਉਹ ਗੋਲਕ ਚੋਰ ਹੈ। ਉਸ ਨੂੰ ਸਾਰੇ ਗੋਲਕ ਚੋਰ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਤੇ ਆਪਾਂ ਇਹ ਚੀਜ਼ਾਂ ਨੂੰ ਨਾ ਸੁਣੀਏ, ਨਾ ਕਰੀਏ ਤੇ ਚੰਗੀ ਗੱਲ ਹੈ। ਗਿਆਨੀ ਬੂਟਾ ਸਿੰਘ ਜੋ ਵਾ ਉਸ ਨੂੰ ਕਹਿੰਦੇ ਹਾਂ, ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਥੋੜ੍ਹਾ ਜਿਹਾ ਸੋਚੋ ਸਮਝੋ, ਤੁਸੀਂ ਬਾਣਾ ਪਾਇਆ, ਤੁਸੀਂ ਹੀ ਸਿੰਘਾਂ ਨੂੰ ਬਦਨਾਮ ਕਰਦੇ ਹੋ। ਇੱਦਾਂ ਦੇ ਹੀ ਕਿਰਦਾਰਾਂ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਈ ਕਿ ਇੱਦਾਂ ਦੇ ਕਿਰਦਾਰਾਂ ਨੇ ਪਿੱਠ ਛੁਰਾ ਮਾਰਿਆ ਹੈ। ਇਸ ਕਰਕੇ ਥੋੜ੍ਹਾ ਜਿਹਾ ਸੋਚੋ, ਤੁਸੀਂ ਸਾਡੇ ਤੋਂ ਸਿਆਣੇ ਹੋ, ਥੋੜ੍ਹਾ ਜਿਹਾ ਸੋਚੋ ਸਮਝੋ ਤੇ ਇਸ ਬਾਰੇ ਥੋੜ੍ਹਾ ਜਿਹਾ ਨਾ ਧਿਆਨ ਦਿਓ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜੇ ਤਾਂ ਤੁਹਾਨੂੰ ਕਿਸੇ ਚੀਜ਼ ਤੋਂ ਪ੍ਰੋਬਲਮ ਹੈ ਤਾਂ ਤੁਸੀਂ ਦੱਸੋ, ਉਸ ਚੀਜ਼ ਦਾ ਹੱਲ ਕਰ ਦੇਣਗੇ, ਸਿੰਘ ਕਰਨਗੇ। ਤੁਸੀਂ ਜਿਸ ਪਾਸੇ ਸਾਰਾ ਪੰਜਾਬ ਹੁੰਦਾ ਉਸ ਤੋਂ ਉਲਟ ਚੱਲਦੇ ਹੋ। ਥੋੜ੍ਹਾ ਜਿਹਾ ਤਾਂ ਸੋਚ ਸਮਝ ਕਰੋ, ਵਿਚਾਰੋ, ਸਿਆਣੇ ਬੰਦੇ ਹੋ, ਪਾਠ ਪੜ੍ਹਦੇ ਹੋ, ਅੰਮ੍ਰਿਤ ਛਕਿਆ ਹੋਇਆ ਤੁਹਾਡਾ। ਤੁਸੀਂ ਹੀ ਜੇ ਸਿੰਘਾਂ ਨੂੰ ਬਦਨਾਮ ਕਰੋਗੇ ਤਾਂ ਦੂਜੇ ਦੂਜੇ ਕੀ ਕਰਨਗੇ? ਇਸ ਕਰਕੇ ਥੋੜ੍ਹਾ ਜਿਹਾ ਗਿਆਨੀ ਬੂਟਾ ਸਿੰਘ ਜੀ ਧਿਆਨ ਦਿਓ। ਆਖਰ 'ਚ ਇਹੀ ਕਹੂੰਗਾ ਕਿ ਇਹ ਜੋ ਸੁਰਿੰਦਰ ਸਿੰਘ ਸੋਢੀ ਸਨ, ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਸਨ, ਕਿਉਂਕਿ ਸੰਤ ਵੀ ਇਹਨਾਂ ਨੂੰ ਆਪਣੀ ਸੱਜੀ ਬਾਂਹ ਕਹਿੰਦੇ ਸਨ, ਸੱਜੀ ਬਾਂਹ ਵੀ ਕਹਿੰਦੇ ਸਨ ਤੇ ਨਾਲ ਦੀ ਨਾਲ ਉਹ ਤਪ ਵਾਲੇ ਵੀ ਬਹੁਤ ਸਨ। 3 ਮਹੀਨੇ ਉਹਨਾਂ ਨੇ ਲਗਾਤਾਰ ਸਿਮਰਨ ਕੀਤਾ ਸੀ ਬਿਨਾਂ ਕੁਝ ਖਾਧੇ ਪੀਤੇ ਹੋਏ। ਇਹੋ ਜਿਹੇ ਬੰਦੇ ਤੁਸੀਂ ਆਪ ਸੋਚੋ ਕਿ ਬਲਾਤਕਾਰੀ ਹੋ ਸਕਦੇ ਨੇ। ਇਸ ਕਰਕੇ ਆ ਜੋ ਗਲਤ ਵੀਡੀਓ ਪੈਂਦੀਆਂ ਨੇ ਜਾਂ ਗਲਤ ਚੀਜ਼ਾਂ ਹੁੰਦੀਆਂ ਨੇ, ਇਸ ਨੂੰ ਤੁਸੀਂ ਛੱਡੋ, ਚੰਗੀਆਂ ਚੀਜ਼ਾਂ ਸੁਣੋ, ਚੰਗੀਆਂ ਵੇਖੋ ਤੇ ਚੰਗੇ ਇਨਸਾਨ ਬਣੋ। ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬੂਟਾ ਸਿੰਘ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਤੇ ਉਸ ਨੂੰ ਕਿਹੋ ਕਿ ਮੇਰੇ ਨਾਲ ਸਿੱਧੀ ਗੱਲਬਾਤ ਕਰੇ ਤੇ ਮੈਂ ਉਸ ਨੂੰ ਦੱਸਾਂਗਾ ਕਿ ਸੁਰਿੰਦਰ ਸਿੰਘ ਸੋਢੀ ਕੌਣ ਹੈ ਤੇ ਕਿੱਦਾਂ ਦੇ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ, ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ, ਉਹਨਾਂ ਨੇ ਇਹ ਬਲਾਤਕਾਰ ਕੀਤਾ ਜਾਂ ਨਹੀਂ ਕੀਤਾ। ਕਿਉਂਕਿ ਜਿਹੜਾ ਬੰਦਾ ਆਪ ਐਵੇਂ ਦਾ ਹੋਵੇ, ਉਸ ਨੂੰ ਦੂਜੇ ਵੀ ਇਨਸਾਨ ਵੀ ਐਵੇਂ ਦੇ ਲੱਗਦੇ ਨੇ। ਇਸ ਕਰਕੇ ਤੁਸੀਂ ਸੋਚੋ ਵਿਚਾਰੋ ਗਿਆਨੀ ਜੀ, ਗਿਆਨੀ ਤੇ ਸ਼ਬਦ ਦਾ ਤੁਹਾਡੇ ਲਈ ਵਰਤਣਾ ਜ਼ਰੂਰੀ ਨਹੀਂ ਹੁੰਦਾ, ਪਰ ਤੁਸੀਂ ਨਾਮ ਹੀ ਇਸ ਤਰ੍ਹਾਂ ਦਾ ਰੱਖਿਆ ਹੋਇਆ ਹੈ ਤੇ ਇਸ ਕਰਕੇ ਤੁਸੀਂ ਥੋੜ੍ਹਾ ਸੋਚੋ ਵਿਚਾਰੋ ਤੇ ਇਸ ਬਾਰੇ ਨਾ ਕੋਈ ਗੱਲਬਾਤ ਕਰੋ ਤੁਸੀਂ। ਜੇ ਤੁਹਾਨੂੰ ਇਸ ਬਾਰੇ ਨਹੀਂ ਪਤਾ ਤਾਂ ਮੇਰੇ ਨਾਲ ਤੁਸੀਂ ਬੈਠ ਕੇ ਗੱਲਬਾਤ ਕਰੋ, ਮੈਂ ਤੁਹਾਨੂੰ ਦੱਸ ਦਾਂਗਾ ਕਿ ਕਿੱਥੋਂ ਦੇ ਨੇ ਤੇ ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ। ਧੰਨਵਾਦ। ਵੀਡੀਓ ਵੇਖਣ ਲਈ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।